ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੇਰੇ ਜਿੰਨੇ ਵੀ ਇਲੈਕਸ਼ਨ ਏਜੰਟ ਬਣਨਾ ਸੀ, ਜਿਨ੍ਹਾਂ ਨੇ ਪੋਲਿੰਗ ਬੂਥਾਂ ਤੇ ਬਹਿਣਾ ਸੀ, ਇਹ ਖਾਸ ਕਰਕੇ ਸਿਰਫ ਉਹਨਾਂ ਵੀਰਾਂ ਵਾਸਤੇ ਹੈ ਬਈ ਜਿਨ੍ਹਾਂ ਨੇ ਪੋਲਿੰਗ ਏਜੰਟ ਬਣਨਾ ਸੀ, ਉਹਨਾਂ ਨੂੰ ਜਿਹੜੇ ਝੋਲਿਆਂ ਦੇ ਵਿੱਚ ਪੋਲਿੰਗ ਏਜੰਟ ਦੇ ਪੰਜਾਬੀ ਵਾਲਾ ਕਾਗਜ਼ ਗਿਆ ਹੈ, ਫਾਰਮ ਗਿਆ ਹੈ ਪੰਜਾਬੀ 'ਚ, ਉਹ ਗਲਤ ਹੈ। ਬਈ ਤੁਸੀਂ ਸਾਰੇ ਆਪਣਾ ਆਪਣਾ ਹਲਕਾ ਇੰਚਾਰਜ ਜਾਂ ਤੁਹਾਡਾ ਦਫ਼ਤਰ ਇੰਚਾਰਜ ਜਾਂ ਫਿਰ ਤੁਸੀਂ ਮੈਨੂੰ 9815464748 ਜਾਂ ਤੁਸੀਂ ਫੋਨ ਕਰੋ ਗੁਰਸੇਵਕ ਸਿੰਘ ਨੂੰ 9815515712 ਜਾਂ ਫੋਨ ਕਰੋ ਨਵਦੀਪ ਬਾਈ ਨੂੰ 8198871000 ਜਾਂ ਫੋਨ ਕਰੋ ਗੁਰਦੀਪ ਸਿੰਘ ਬਠਿੰਡਾ ਨੂੰ 98760 72000 ਜਾਂ ਤੁਸੀਂ ਹੋਰ ਜਿੰਨੇ ਵੀ ਤੁਹਾਡੇ ਆ, ਬਲਵਿੰਦਰ ਵਰਗੇ ਆ, ਹੋਰ ਜਿੰਨੇ ਵੀ ਆ, ਡੋਡ ਵਰਗੇ, ਜਿਹੜਾ ਤੁਹਾਡੇ ਹਲਕੇ ਦੇ ਵਿੱਚ ਲੱਗਦਾ ਇੰਚਾਰਜ, ਤੁਸੀਂ ਉਹਦੇ ਨਾਲ ਸੰਪਰਕ ਕਰੋ ਤੇ ਇੰਗਲਿਸ਼ ਵਾਲਾ ਫਾਰਮ ਲਓ, ਇੰਗਲਿਸ਼ ਵਾਲਾ, ਉਹ ਜ਼ਰੂਰੀ ਹੈ। ਇੰਗਲਿਸ਼ ਦੇ ਵਿੱਚ ਫਾਰਮ ਮਿਲੂਗਾ, ਉਹ ਲੈ ਕੇ ਤੁਸੀਂ ਪੋਲਿੰਗ ਬੂਥ ਦੇ ਅੰਦਰ ਜਾ ਸਕਦੇ ਹੋ। ਉਸ ਤੋਂ ਬਿਨਾਂ ਤੁਹਾਨੂੰ ਪੋਲਿੰਗ ਬੂਥ ਦੇ ਅੰਦਰ ਐਂਟਰੀ ਨਹੀਂ ਮਿਲਣੀ। ਕਿਰਪਾ ਕਰਕੇ ਆਪਣੇ ਆਪਣੇ ਬਦਲ ਲਓ, ਜਿਹੜੇ ਗਲਤ ਕਾਗਜ਼ ਤੁਹਾਡੇ ਕੋਲੇ ਚਲੇ ਗਏ ਆ, ਉਹ ਨਵੇਂ ਲੈ ਲਓ ਇੰਚਾਰਜਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੇਰੇ ਜਿੰਨੇ ਵੀ ਇਲੈਕਸ਼ਨ ਏਜੰਟ ਬਣਨਾ ਸੀ, ਜਿਨ੍ਹਾਂ ਨੇ ਪੋਲਿੰਗ ਬੂਥਾਂ ਤੇ ਬਹਿਣਾ ਸੀ, ਇਹ ਖਾਸ ਕਰਕੇ ਸਿਰਫ ਉਹਨਾਂ ਵੀਰਾਂ ਵਾਸਤੇ ਹੈ ਬਈ ਜਿਨ੍ਹਾਂ ਨੇ ਪੋਲਿੰਗ ਏਜੰਟ ਬਣਨਾ ਸੀ, ਉਹਨਾਂ ਨੂੰ ਜਿਹੜੇ ਝੋਲਿਆਂ ਦੇ ਵਿੱਚ ਪੋਲਿੰਗ ਏਜੰਟ ਦੇ ਪੰਜਾਬੀ ਵਾਲਾ ਕਾਗਜ਼ ਗਿਆ ਹੈ, ਫਾਰਮ ਗਿਆ ਹੈ ਪੰਜਾਬੀ 'ਚ, ਉਹ ਗਲਤ ਹੈ। ਬਈ ਤੁਸੀਂ ਸਾਰੇ ਆਪਣਾ ਆਪਣਾ ਹਲਕਾ ਇੰਚਾਰਜ ਜਾਂ ਤੁਹਾਡਾ ਦਫ਼ਤਰ ਇੰਚਾਰਜ ਜਾਂ ਫਿਰ ਤੁਸੀਂ ਮੈਨੂੰ 9815464748 ਜਾਂ ਤੁਸੀਂ ਫੋਨ ਕਰੋ ਗੁਰਸੇਵਕ ਸਿੰਘ ਨੂੰ 9815515712 ਜਾਂ ਫੋਨ ਕਰੋ ਨਵਦੀਪ ਬਾਈ ਨੂੰ 8198871000 ਜਾਂ ਫੋਨ ਕਰੋ ਗੁਰਦੀਪ ਸਿੰਘ ਬਠਿੰਡਾ ਨੂੰ 98760 72000 ਜਾਂ ਤੁਸੀਂ ਹੋਰ ਜਿੰਨੇ ਵੀ ਤੁਹਾਡੇ ਆ, ਬਲਵਿੰਦਰ ਵਰਗੇ ਆ, ਹੋਰ ਜਿੰਨੇ ਵੀ ਆ, ਡੋਡ ਵਰਗੇ, ਜਿਹੜਾ ਤੁਹਾਡੇ ਹਲਕੇ ਦੇ ਵਿੱਚ ਲੱਗਦਾ ਇੰਚਾਰਜ, ਤੁਸੀਂ ਉਹਦੇ ਨਾਲ।